ਬਾਰਾਂਮਾਹਾਂ ਮਾਂਝ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਮਾਘ ਮਾਂਝ। ਮਾਘ ਮੰਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਮਾਘ ਮੰਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੇ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ।
ਹੇ ਜਗਿਆਸੂ ਜਨ, ਮਾਘ ਮਾਹ ਦੇ ਪ੍ਰਸੰਗ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਉਪਦੇਸ਼ ਹੈ ਕਿ ਨਿਮਰਤਾ ਸਹਿਤ ਸਾਧ ਜਨਾਂ ਦੀ ਪਾਵਨ ਚਰਨ ਧੂੜੀ ਦਾ ਆਤਮਿਕ ਇਸ਼ਨਾਨ ਕਰਨਾ ਚਾਹੀਦਾ ਹੈ। ਨਾਲ ਹੀ ਹਰੀ ਪ੍ਰਭੂ ਦਾ ਪਵਿੱਤਰ ਧਾਰਕ ਨਾਮ ਸੁਰਤੀ ਜੋੜ ਕੇ ਜਪਣਾ ਅਤੇ ਸੁਣਨਾ ਚਾਹੀਦਾ ਹੈ। ਐਸੇ ਹੀ ਸ਼ੁਭ ਪਰਮਾਤਮਿਕ ਨਾਮ ਜਾਪ ਅਤੇ ਉੱਤਮ ਪਰਮਾਰਥ ਵਾਲੀ ਚੰਗੀ ਸਰੋਤ ਦਾ ਮਹਾਂਦਾਨ ਰੱਬ ਦੀ ਸਾਰੀ ਮਨੁੱਖਤਾ ਦੇ ਅਧਿਆਤਮਿਕ ਕਲਿਆਣ ਵਾਸਤੇ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈ। ਐਸੇ ਨਾਮ ਦਾਨ ਦੀ ਬਖਸ਼ਿਸ਼ ਨਾਲ ਅੰਤ ਅੰਤਸ਼ਕਰਨ ਵਿੱਚੋਂ ਜਨਮਾਂ ਜਨਮਾਂਤਰਾਂ ਦੇ ਸਭ ਪਾਪ ਕਰਮਾਂ ਦੀ ਸਾਰੀ ਹੀ ਸੰਗ੍ਰਹਿਤ ਕਸਮਲੀ ਮੈਲ ਲਹਿ ਜਾਂਦੀ ਹੈ ਅਤੇ ਮਨ ਵਿੱਚੋਂ ਜਟਿਲ ਹਉਮੈ ਮਿਟ ਜਾਂਦੀ ਹੈ। ਕਾਮ, ਕ੍ਰੋਧ, ਮੋਹ ਅਤੇ ਕੁੱਤੇ ਵਾਂਗ ਹਮੇਸ਼ਾ ਭੌਂਕਣ ਵਾਲਾ ਲੋਭ, ਇਹ ਸਾਰੇ ਹੀ ਬਿਨਸ ਜਾਂਦੇ ਹਨ। ਪਰਮਾਰਥ ਦੇ ਸੱਚੇ ਰਾਹ ਉੱਤੇ ਚੱਲਦਿਆਂ ਸੰਸਾਰ ਦੀਆਂ ਵਡਿਆਈਆਂ ਵੀ ਪ੍ਰਾਪਤ ਹੁੰਦੀਆਂ ਹਨ। ਨਾਮ ਜਪਣ ਨਾਲ ਅਠਾਰਾਂ ਤੀਰਥਾਂ ਦਾ ਪਾਵਨ ਇਸ਼ਨਾਨ ਅੰਤਰ ਆਤਮਾ ਵਿੱਚ ਹੀ ਹੋ ਜਾਂਦਾ ਹੈ। ਨਾਲ ਹੀ ਜੀਵ ਦਇਆ ਕਰਨ ਦੇ ਸਰਬ ਪੁੰਨ ਕਰਮਾਂ ਦੇ ਬਰਾਬਰ ਸ਼ੁਭ ਫਲ ਵੀ ਪ੍ਰਾਪਤ ਹੁੰਦੇ ਹਨ। ਪਰ ਐਸੀਆਂ ਵਿਲੱਖਣ ਬਖਸ਼ਿਸ਼ਾਂ ਕੇਵਲ ਉਹਨਾਂ ਵਡਭਾਗੀ ਸੇਵਕ ਜਨਾਂ ਨੂੰ ਹੀ ਪ੍ਰਾਪਤ ਹੁੰਦੀਆਂ ਹਨ, ਜਿਨ੍ਹਾਂ ਨੂੰ ਸੁਘੜ ਸੁਜਾਨ ਵਾਹਿਗੁਰੂ ਤੁੱਠ ਕੇ ਮਿਹਰ ਸਦਕਾ ਰਹਿਮਤਾਂ ਦੀ ਬਖਸ਼ਿਸ਼ ਕਰ ਦਿੰਦੇ ਹਨ। ਹੇ ਨਾਨਕ, ਐਸੇ ਵਡਭਾ ਵਡਭਾਗੀ ਸੇਵਕ ਜਨਾਂ ਤੋਂ ਸਦਾ ਹੀ ਬਲਿਹਾਰ ਅਤੇ ਕੁਰਬਾਨ ਜਾਣਾ ਚਾਹੀਦਾ ਹੈ, ਜਿਨ੍ਹਾਂ ਨੂੰ ਪਰਮ ਪੁਰਖ ਪਰਮਾਤਮਾ ਦਾ ਅਦੁੱਤੀ ਦੈਵੀ ਆਤਮਿਕ ਮਿਲਾਪ ਪ੍ਰਾਪਤ ਹੋ ਗਿਆ ਹੋਵੇ। ਪਾਵਨ ਮਾਘ ਮਹੀਨੇ ਦੇ ਪ੍ਰਸੰਗ ਵਿੱਚ ਉਹੀ ਵਡਭਾਗੀ ਸੇਵਕ ਸ਼ੁੱਧ ਸਰੂਪ ਅਤੇ ਸੁੱਚੇ ਕਹੇ ਜਾਂਦੇ ਹਨ, ਜਿਨ੍ਹਾਂ ਨੂੰ ਮੁਕਤੀ ਦਾਤਾ ਪੂਰਨ ਸਤਿਗੁਰ ਦੀ ਕਲਿਆਣਕਾਰੀ ਕਿਰਪਾਲਤਾ ਦੀ ਪ੍ਰਾਪਤੀ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ।